ਅਤੇ ਪਵਨ ਦੀਵਾਨ ਜੀ ਕਾਫੀ ਵਿਰੋਧ ਕਰਦੇ ਆ ਰਹੇ ਸੀਗੇ ਲੰਬੇ ਸਮੇਂ ਤੋਂ, ਕਿ ਉਹ ਵਿਰੋਧ ਨੂੰ ਹੁਣ ਇਹਨਾਂ ਨੂੰ ਬੈਠ ਕੇ ਸੁਲਝਾਇਆ ਜਾਏਗਾ ਜਾਂ ਕਿ ਮਨੀਸ਼ ਤਿਵਾੜੀ ਗਰੁੱਪ ਨੂੰ ਜਾਂ ਫਿਰ
ਤੁਸੀਂ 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 ਸਾਰਾ ਦੇਖ ਚੁੱਕੇ ਹੋ, ਇੱਥੇ ਕੋਈ ਗਰੁੱਪ ਨਹੀਂ ਹੈ, ਕੋਈ ਮਨੀਸ਼ ਗਰੁੱਪ ਜਾਂ ਬਿੱਟੂ ਗਰੁੱਪ ਨਹੀਂ ਹੈ। ਇੱਥੇ ਇੱਕੋ ਹੀ ਗਰੁੱਪ ਹੈ, ਉਹ ਹੈ ਕਾਂਗਰਸ ਗਰੁੱਪ। ਕਾਂਗਰਸ ਤੋਂ ਬਾਹਰ ਕੋਈ ਵੀ ਨਹੀਂ ਹੈ। ਵਿਦਇਨ ਕਾਂਗਰਸ ਪਾਂਡੇ ਸਾਹਿਬ ਬੜੇ ਸੀਨੀਅਰ ਨੇ, ਬੜੀ ਸੀਨੀਅਰ ਸਤਿਕਾਰਯੋਗ ਫੈਮਿਲੀ ਹੈ, ਸਾਰਿਆਂ ਤੋਂ ਪੁਰਾਣੀ ਜੇ ਅਸੀਂ ਕਹਿ ਲਈਏ ਵੀ ਉਸ ਫੈਮਿਲੀ ਨੂੰ ਸਤਿਕਾਰ ਦਿੱਤਾ ਹੈ ਲੁਧਿਆਣੇ ਸ਼ਹਿਰ ਵਾਲਿਆਂ ਨੇ ਔਰ ਕਾਂਗਰਸ ਨੇ ਉਹਨਾਂ ਨੂੰ ਸਤਿਕਾਰ ਦਿੱਤਾ। ਔਰ ਮੈਨੂੰ ਵੀ ਲੱਗਦਾ ਹੈ ਉਹ ਬਿੱਟੂ ਜੀ ਨੂੰ ਆਪਣਾ ਪੁੱਤ ਮੰਨਦੇ ਆ, ਸਭ ਤੋਂ ਅੱਗੇ ਹੋ ਕੇ ਇਲੈਕਸ਼ਨ ਲੜਨਗੇ। ਕੋਈ ਇੱਕ ਕਿਸੇ ਪਾਸੇ ਇੱਕ ਨਵੇਂ ਪੈਸੇ ਦੀ ਕਿਸੇ ਨੂੰ ਸ਼ੱਕ ਸ਼ੁਬਾ ਹੀ ਨਹੀਂ ਹੈ ਵੀ ਕਿਤੇ ਕੋਈ ਗਰੁੱਪ ਨਹੀਂ।
ਕੰਪੀਟੀਸ਼ਨ ਕਿਸੇ ਨਾਲ ਮੰਨਦੇ ਹੋ?
ਜਿਹੜੇ ਵੀ ਸਾਹਮਣੇ ਦੂਸਰੀਆਂ ਪਾਰਟੀਆਂ ਦੇ ਨੁਮਾਇੰਦੇ ਆਣਗੇ, ਅਸੀਂ welcome ਕਰਦੇ ਹਾਂ। ਡੈਮੋਕ੍ਰੇਸੀ 'ਚ ਅਸੀਂ ਲੜਨਾ ਆ।
ਇੱਕ ਸਰ, ਰਣਜੀਤ ਸਿੰਘ ਢਿੱਲੋਂ ਨੇ ਇੱਕ ਆਪਣੇ Facebook ਤੇ ਸ਼ੇਅਰ ਕੀਤਾ ਸੀਗਾ ਕਿ ਜਿਹੜੇ ਪੁਲਾਂ ਦਾ ਨਿਰਮਾਣ ਜਾਂ ਉਹਨਾਂ ਦੇ ਏਰੀਆ ਦੇ ਕੰਮ, ਬਿੱਟੂ ਦੇ ਕੰਮਕਾਜ ਤੇ ਵੀ ਕਾਫੀ ਉਹਨਾਂ ਨੇ ਜਿਹੜੀ ਹੈਗੀ ਗੱਲ ਚੱਕੀ ਹੈ।
ਤੁਸੀਂ ਤੁਸੀਂ ਦੇਖੋ, ਉਹਨਾਂ ਨੇ ਨੁਕਤਾਚੀਨੀ ਕੀਤੀ, ਪੋਲੀਟੀਕਲ ਸਟੰਟ ਹੈ, ਫਲਾਣਾ ਹੈ, ਇਹ ਕਿਹਾ। ਉਹ ਦੋ ਦਿਨ ਉੱਥੇ ਰੋਕਿਆ, ਟੋਲ ਬੰਦ ਰੱਖਿਆ, ਉਹਦਾ ਨਤੀਜਾ ਅੱਜ ਸਾਰੇ ਲੁਧਿਆਣੇ ਵਾਲਿਆਂ ਦੇ ਸਾਹਮਣੇ ਹੈ। ਤਿੰਨੋਂ ਪੁਲਾਂ ਤੇ ਕੰਮ ਸ਼ੁਰੂ ਹੋ ਚੁੱਕਿਆ ਔਰ ਉਹਨਾਂ ਦੀ ਸਰਕਾਰ ਨੇ ਜਿਹੜੇ ਬੰਦ ਕਰਵਾਏ ਹੋਏ ਸੀਗੇ ਉਹਨਾਂ ਪੁਲਾਂ ਤੇ, ਫਿਰ ਕਹਿੰਦੇ ਸੀ ਅੱਜ ਕਿਉਂ ਚੱਕਿਆ? ਅੱਜ ਚੱਕਣ ਦਾ ਕਾਰਨ ਸੀ ਕਿਉਂਕਿ ਸਾਰੀਆਂ ਰਿਪੋਰਟਾਂ ਜਦੋਂ ਉਹਨਾਂ ਦੇ ਅਗੇਂਸਟ ਆ ਗਈਆਂ, ਉਦੋਂ ਪੋਲੀਟੀਕਲ ਬੰਦੇ ਦਾ ਹੱਕ ਬਣ ਜਾਂਦਾ ਵੀ ਆ ਹੁਣ ਵਿਧਾਨ ਸਭਾ ਦੀ ਵੀ ਰਿਪੋਰਟ ਆ ਗਈ ਆ, ਐਨ ਐਚ ਏ ਆਈ ਦੀ ਵੀ ਰਿਪੋਰਟ ਆ ਗਈ, ਤੇ ਤੁਹਾਨੂੰ ਕੋਈ ਹੱਕ ਨਹੀਂ ਹੈ ਜਿੰਨੀ ਦੇਰ ਤੱਕ ਸਾਡੇ ਕੰਮ ਨਹੀਂ ਸ਼ੁਰੂ ਕਰਦੇ ਟੋਲ ਲੈਣ ਦਾ। ਟੋਲ ਬੰਦ ਕਰਵਾਇਆ ਗਿਆ, ਉਹਨਾਂ ਤੋਂ ਰਿਟਨ ਲਿੱਤਾ ਗਿਆ, ਅਸ਼ੋਰੈਂਸ ਲਿੱਤੀ ਗਈ ਕਿਹੜਾ ਕੰਮ ਕਦੋਂ ਸ਼ੁਰੂ ਕਰਨਾ ਹੈ। ਇਮੀਡੀਏਟ ਉਹਨਾਂ ਨੇ ਜੋਧੇਵਾਲ ਦਾ ਕੰਮ ਸ਼ੁਰੂ ਕਰਿਆ ਔਰ ਬਾਕੀਆਂ ਦੀ ਇੰਸ਼ੋਰੈਂਸ ਪੰਦਰਾਂ ਅਪ੍ਰੈਲ ਨੂੰ ਸ਼ੁਰੂ ਕਰਨ ਦੀ ਦਿੱਤੀ। ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕੰਮ ਸ਼ੁਰੂ ਕਰ ਲਿਆ ਉੱਥੇ ਵੀ।
ਤੇ ਲੱਗ ਰਿਹਾ ਕਿ ਹੁਣ ਜਿਹੜੀਆਂ ਕਾਂਗਰਸ ਨੇ ਛੇ ਸੀਟਾਂ ਅਨਾਉਂਸ ਕੀਤੀਆਂ, ਜਿਹਦੇ ਵਿੱਚ ਪਵਨ ਬਾਂਸਲ ਜੀ ਵੀ ਦੁਬਾਰਾ ਮੈਦਾਨ 'ਚ ਉਤਰ ਰਹੇ ਨੇ, ਤੇ ਸਾਰਿਆਂ ਨੂੰ ਹੁਣ ਤੁਸੀਂ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਇਸ ਸਮੇਂ?
ਪੰਜਾਬ ਦੇ ਵਿੱਚ ਕੋਈ ਮੋਦੀ ਲਹਿਰ ਨਹੀਂ ਹੈ। ਮੈਂ ਤਾਂ ਕਹੂੰਗਾ ਸਾਰੇ ਹਿੰਦੁਸਤਾਨ 'ਚ ਹੀ ਨਹੀਂ ਹੈ, ਪਰ ਸਪੈਸੀਫਿਕਲੀ ਪੰਜਾਬ ਜਿੱਥੇ ਮੈਂ ਰਹਿਣਾ ਆ, ਉੱਥੇ ਮੈਨੂੰ ਨਜ਼ਰ ਆਉਂਦਾ ਆ। ਉੱਥੇ ਜੇ ਕੋਈ ਲਹਿਰ ਹੈ, ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਸਰਕਾਰ ਨੇ ਜੋ ਕੰਮ ਕਰਿਆ ਦੋ ਸਾਲ ਦੇ ਵਿੱਚ, ਉਹਦੀ ਲਹਿਰ ਆ। ਜੋ ਉਹਨਾਂ ਨੇ ਵਾਅਦੇ ਕਰੇ ਸੀਗੇ, ਉਹਨੂੰ ਇੰਨੇ ਹੀ ਵਿੱਤੀ ਹਾਲਾਤਾਂ 'ਚ ਜੋ ਫਾਈਨੈਂਸ਼ੀਅਲ ਰਿਸਟ੍ਰੇਂਟਸ ਸੀਗੇ, ਉਹਨਾਂ ਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਔਰ ਅਗਲੇ ਲੋਕਾਂ ਨੂੰ ਸਮਝ ਵੀ ਆ ਰਿਹਾ ਵੀ ਤਿੰਨ ਸਾਲਾਂ 'ਚ ਰਹਿੰਦੇ ਕੰਮ ਵੀ ਪੂਰੇ ਹੋ ਜਾਣਗੇ। ਇੱਕ ਉਮੀਦ ਹੈ, ਉਹ ਉਮੀਦ ਹੈ ਕਾਂਗਰਸ ਪਾਰਟੀ ਤੇ, ਕਾਂਗਰਸ ਪਾਰਟੀ ਦੇ ਲੀਡਰਾਂ ਤੇ। ਤੇ ਜਦੋਂ ਆਪੋਜੀਸ਼ਨ ਸੀਗੀ, ਉਹਦੇ ਵਿੱਚ ਜੋ ਬਿੱਟੂ ਹੋਰਾਂ ਨੇ ਲੁਧਿਆਣੇ ਸ਼ਹਿਰ ਦੇ ਇਸ਼ੂਜ਼ ਨੂੰ ਜਿਸ ਜਿਸ ਲੈਵਲ ਤੇ ਚੱਕਣਾ ਸੀ, ਜਿਸ ਤਰੀਕੇ ਚੱਕਣਾ ਸੀ, ਜਿਸ ਤਰੀਕੇ ਚੱਕਿਆ, ਲੋਕ ਐਪਰੀਸ਼ੀਏਟ ਕਰ ਰਹੇ ਹੈ ਔਰ ਇੰਤਜ਼ਾਰ ਕਰ ਰਹੇ ਆ ਉਹਨੂੰ ਦੁਬਾਰਾ ਮੌਕਾ ਦੇਣ ਦਾ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਭਾਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲਾ ਸਮੇਂ ਦੇ ਵਿੱਚ ਜਿੱਦਾਂ ਹੁਣ ਛੇ ਤਰੀਕ ਨੂੰ Ludhiana ਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਐਂਟਰੀ ਹੋਏਗੀ ਤੇ ਉਹਦੇ ਸਵਾਗਤ ਵਾਸਤੇ ਉਹਨਾਂ ਦੇ ਸਵਾਗਤ ਵਾਸਤੇ ਜਿਹੜੀਆਂ ਹੈਗੀਆਂ ਤਿਆਰੀਆਂ ਜਿਹੜੀਆਂ ਹੈ ਮੁਕੰਮਲ ਕਰ ਦਿੱਤੀਆਂ ਗਈਆਂ ਨੇ ਤੇ ਇੱਕ ਉਹਨਾਂ ਵਾਸਤੇ ਇੱਕ ਵੱਡੀ ਮੀਟਿੰਗ ਜਿਹੜੀ ਹੈਗੀ ਉਹ ਵੀ ਇੱਥੇ ਬੁਲਾਈ ਗਈ ਹੈ। ਲੇਕਿਨ ਇੱਥੇ ਤੁਹਾਨੂੰ ਇੱਕ ਗੱਲ ਦੱਸ ਦਈਏ, ਸਾਰੇ ਇੱਥੇ ਰਕੇਸ਼ ਪਾਂਡੇ ਤੋਂ ਇਲਾਵਾ ਬਾਕੀ ਸਾਰੇ ਵਿਧਾਇਕ ਇੱਥੇ ਮੌਜੂਦ ਨੇ, ਲੇਕਿਨ ਰਕੇਸ਼ ਪਾਂਡੇ ਇਸ ਮੀਟਿੰਗ ਦੇ ਹਿੱਸਾ ਨਹੀਂ ਬਣੇ। ਇੱਥੋਂ ਲੱਗ ਪਤਾ ਲੱਗ ਸਕਦਾ ਕਿ ਕਿਤੇ ਨਾ ਕਿਤੇ ਧੜੇਬੰਦੀ ਹਜੇ ਵੀ ਕਾਂਗਰਸ ਦੇ ਵਿੱਚ ਜਾਰੀ ਹੈ। Ludhiana ਤੋਂ ਅਭਿਸ਼ੇਕ ਬਹਿਲ ਦੇ ਨਾਲ Amandeep Khaira, Living India News.